ਹੁੰਦਾ, ਬਸ ਸਾਡੀ ਵਾਰੀ ਆ ਲੈਣ ਦਿਓ। ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ, ਤੀਜਾ ਕਹਿੰਦਾ ਸਾਡੀ ਵਾਰੀ ਆ ਲੈਣ। ਕੋਈ ਟਰੱਕ ਹੈ ਯਾਰ ਇਹ ਪੰਜਾਬ, ਵੀ ਹੁਣ ਮੈਂ ਚਲਾਊਂਗਾ ਇਹਨੂੰ ਇੰਨੇ ਕਿਲੋਮੀਟਰ, ਹੁਣ ਮੈਂ ਚਲਾਊਂਗਾ। ਪਹਿਲਾਂ ਵਾਲੇ ਡਰਾਈਵਰਾਂ ਨੂੰ ਅਸੀਂ ਲਾਹ ਕੇ ਦੇਖੋ, ਧੱਕਾ ਦੇ ਦਿੰਦੇ ਇਹਨਾਂ ਨੂੰ, ਦੇਖਿਓ ਹੁੰਦਾ ਕੀ ਹੈ ਇਹਨਾਂ ਨਾਲ। ਹਾਰੇ ਵੀ ਹੋ, ਜਿੱਤੇ ਵੀ ਹੋ, ਅਸੀਂ ਵੀ ਹਾਰੇ ਹੋਏ ਹਾਂ ਲਹਿਰੇ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਲੈ ਲਹਿਰੇ ਗਾਗੇ ਤੋਂ ਯਾਦ ਆ ਗਿਆ। ਮੁੱਖ ਮੰਤਰੀ ਬਣ ਗਏ ਮੈਡਮ ਥੋੜੇ ਜਿਹੇ 3 ਕੁ ਮਹੀਨਿਆਂ ਲਈ, ਲਹਿਰੇ ਗਾਗੇ ਵਾਲੇ ਮੈਡਮ। ਜਦੋਂ ਦੋ ਤਿੰਨ ਬਣ ਗਏ ਸੀ, ਉਦੋਂ ਹਰਚਰਨ ਬਰਾੜ ਜੀ ਬਣ ਗਏ ਸੀ, ਤਾਂ ਥੋੜਾ ਜਿਹਾ ਮੌਕਾ ਮਿਲ ਗਿਆ ਕਿ ਲਹਿਰੇ ਗਾਗੇ ਨੂੰ ਇਹ ਮਿਲ ਗਿਆ ਮੌਕਾ ਕਿ ਇੱਥੋਂ ਦੇ ਮੁੱਖ ਮੰਤਰੀ ਬਣ ਗਏ। ਇੰਜੀਨੀਅਰ ਜਿਹੜੇ ਨੇ ਘੱਗਰ ਬਾਰੇ ਇੱਕ ਪ੍ਰੋਜੈਕਟ ਲੈ ਕੇ ਗਏ ਜੀ, ਘੱਗਰ ਤੇ ਆਪਾਂ ਡੈਮ ਬਣਾ ਲਈਏ ਤਾਂ ਘੱਗਰ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਹਰ ਸਾਲ ਨਾਲ। ਤੇ ਕਾਂਗਰਸ ਦੀ ਸੋਚ, ਕਾਂਗਰਸ ਦੇ ਮੁੱਖ ਮੰਤਰੀ ਸੀ, ਸੋਚ ਦੇਖੋ, ਉਹ ਕਹਿੰਦੇ ਨਾ, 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 ਇਨਕਾਰ ਕਰਤਾ। ਜੇ ਘੱਗਰ ਤੇ ਡੈਮ ਬਣ ਗਿਆ, ਘੱਗਰ ਕੰਟਰੋਲ 'ਚ ਆ ਗਿਆ, ਫਿਰ ਡੁੱਬਦੇ ਨਹੀਂ ਪਿੰਡ ਉਹ ਮੂਨਕ ਵਾਲੇ, ਮਕੋਟ ਸਾਹਿਬ, ਇਹ ਸਾਰਾ ਜਿਹੜਾ ਏਰੀਆ ਹੈ, ਆਪਣਾ ਟੋਹਾਣਾ, ਮੂਨਕ ਤੋਂ ਸਾਰਾ ਇਧਰਲੇ ਪਾਸੇ ਪਿੰਡ ਸਾਰੇ ਚੌਂਦ ਆਪਣਾ ਜਿਹੜੇ ਘੱਗਰ ਦੇ ਆਲੇ ਦੁਆਲੇ ਪੈਂਦੇ ਆ, ਹੈਨਾ, ਆਹ ਸਾਰੇ ਆਪਣੇ ਪਿੰਡ ਜਿਹੜੇ, ਹਾਂਜੀ। ਉਹ ਕਹਿੰਦੇ ਵੀ ਜੇ ਨਾ ਡੁੱਬੇ ਫਿਰ ਮੇਰੇ ਕੋਲ ਮਿੰਨਤਾਂ ਕੌਣ ਕਰਨ ਆਊ ਵੀ ਬਚਾ ਲਓ ਜੀ। How dare ਯਾਰ, ਕਿ ਤੁਸੀਂ ਮੁੱਦਾ ਖੜਾ ਹੀ ਰੱਖਣਾ ਹੈ। ਜਵਾਬ ਦਿੱਤਾ ਜੀ, ਡੈਮ ਦੀ ਮਨਜ਼ੂਰੀ ਦੇ ਸਕਦੇ ਸੀ, ਫੁੱਲ ਟਾਈਮ ਮੁੱਖ ਮੰਤਰੀ ਸੀਗੇ, ਕੋਈ ਡਿਪਟੀ ਨਹੀਂ ਸੀਗੇ, ਫੁੱਲ ਟਾਈਮ CM ਸੀਗੇ। ਤੇ ਘੱਗਰ ਤੇ ਉਹ ਉਹਨਾਂ ਨੇ ਬਣਾ ਲਿਆ ਜੀ, ਉਹਨਾਂ ਨੂੰ ਇਜਾਜ਼ਤ ਦਿੱਤੀ, ਕੌਸ਼ੱਲਿਆ ਬਣਾ ਲਿਆ। ਕੌਸ਼ੱਲਿਆ ਕਾਹਦਾ ਡੈਮ ਹੈ ਜੀ? ਡੈਮ ਹੁੰਦਾ ਵੀ ਉਹ 'ਚ ਪਾਣੀ ਭਰ ਲਓ, ਜੇ ਉੱਤੋਂ ਇਨਫਲੋ ਘਟ ਗਿਆ, ਹੌਲੀ ਹੌਲੀ ਛੱਡ ਦਿਓ, ਡੈਮ ਹੈ। ਉਹ ਤਾਂ ਸਿੱਧੇ ਹੀ ਛੱਡ ਦਿੰਦੇ ਆ, ਉਹ ਕਾਹਦਾ ਡੈਮ ਹੈ ਜੀ? ਅੱਛਾ, ਘੱਗਰ ਜਿਹੜਾ ਉਹ ਮਕੋਟ ਸਾਹਿਬ ਕੋਲ ਜਾ ਕੇ ਥੋੜਾ ਜਿਹਾ ਤੰਗ ਹੋ ਜਾਂਦਾ ਹੈ, ਫਿਰ ਅੱਗੇ ਜਾ ਕੇ ਜਾਖਲ ਤੱਕ ਲੰਘ ਜਾਂਦਾ ਕਾਂ। ਉਹਨੂੰ ਚੌੜਾ ਕਰਨਾ ਸੀ, ਆਪਣੇ ਵਾਲੇ ਪਾਸੋਂ ਚੌੜਾ ਕਰਨਾ ਸੀ, ਉਹਨਾਂ ਦੀ ਇਜਾਜ਼ਤ ਲੈਣ ਦੀ। ਹਰਿਆਣੇ ਕੋਲ ਜਾ ਵੜੇ ਜੀ ਕਾਂਗਰਸ ਵਾਲੇ, ਕਹਿੰਦੇ NOC ਦਿਓ ਜੀ, ਅਸੀਂ ਘੱਗਰ ਚੌੜਾ ਕਰਨਾ। ਉਹ ਦੱਬ ਕੇ ਬਹਿ ਗਏ, ਮਾਮਲਾ ਸੁਪਰੀਮ ਕੋਰਟ ਤੱਕ ਚਲਿਆ। ਕੀ ਲੋੜ ਸੀ ਜੀ? ਉਹਨਾਂ ਨੇ ਆਪਾਂ ਤੋਂ ਇਜਾਜ਼ਤ ਲਈ ਹਾਂਸੀ ਪਟਾਣੇ ਦੀ? ਉਹਨਾਂ ਨੇ ਆਪਣੇ ਤੋਂ ਇਜਾਜ਼ਤ ਲਈ ਕੌਸ਼ੱਲਿਆ ਡੈਮ ਬਣਾਉਣ ਦੀ? ਨਹੀਂ ਲਈ। ਐਵੇਂ ਜਾ ਕੇ ਉਹਨਾਂ ਨੂੰ ਛੇੜਤਾ, ਕਹਿੰਦਾ ਦੇਖੀਂ ਕਮਲੇ ਅੱਗ ਨਾ ਲਾ ਦੀਂ, ਉਹ ਕਹਿੰਦਾ ਸ਼ੁਕਰ ਆਜ਼ਾਦ ਕਰਾਤੀ। ਉਹਨਾਂ ਨੇ ਦੱਬ ਲਿਆ ਜੀ ਸਾਰਾ ਕੁਝ, ਉਹ ਸੁਪਰੀਮ ਕੋਰਟ ਤੱਕ ਮਾਮਲਾ। ਘੱਗਰ ਹੁਣ ਇਦਾਂ ਹੀ ਹੈ ਉੱਥੋਂ। ਹੁਣ ਸੁਪਰੀਮ ਕੋਰਟ 'ਚ ਜਾ ਕੇ ਲੜਾਂਗੇ ਜੀ, ਅਸੀਂ ਲੜਾਂਗੇ, ਗਏ ਹੋਏ ਹਾਂ ਵੀ ਇਜਾਜ਼ਤ ਦਿਓ ਜੀ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਹਵਾਈ ਬਹੁਤ ਕਰਦੇ ਆ, ਪਰ ਆਹ ਰਾਜਸਥਾਨ ਦੀ ਚਿੱਠੀ ਪਈ ਹੈ ਜੀ, ਰਾਜਸਥਾਨ ਨੇ ਕਹਿੰਦੇ ਅਸੀਂ ਨਹੀਂ ਲੈਣਾ। ਆਹ ਰਾਜਸਥਾਨ ਦੀ ਪਈ ਹੈ ਜੀ।
ਇਹ ਹੈਗਾ ਜੀ Government of Rajasthan, Office of Chief Engineer, Water Source North, Hanumangarh। ਆਹ ਚਿੱਠੀ ਉਹਨਾਂ ਦੀ। ਉਹ ਕਹਿੰਦੇ ਪਾਣੀ ਸਾਨੂੰ ਵੀ ਨਹੀਂ ਚਾਹੀਦਾ। ਕਰ ਲਓ, ਕੀ ਕਰੋਗੇ ਇਹਨਾਂ ਦਾ? ਡੁੱਬਣ ਵਾਸਤੇ ਪੰਜਾਬ ਰੱਖਿਆ ਜੀ। ਜਦੋਂ ਪਾਣੀ ਦੀ ਸਾਨੂੰ ਲੋੜ ਹੁੰਦੀ ਹੈ, ਉਦੋਂ ਕਹਿੰਦੇ ਸਾਨੂੰ ਦਿਓ, ਸਾਨੂੰ ਦਿਓ, ਇਹ ਤਾਂ ਸਾਡਾ ਪਾਣੀ ਹੈ, ਸਾਡਾ ਪਾਣੀ। ਕੋਰਟ 'ਚ ਜਾਵਾਂਗੇ, BBMB ਕੋਲ ਜਾਵਾਂਗੇ, ਫਲਾਨਾ ਜਾਵਾਂਗੇ। ਇਹਨਾਂ ਗੱਲਾਂ ਤੇ ਆਪਾਂ ਡਿਬੇਟ ਕਰਨੀ ਹੈ ਜਨਾਬ? ਕਰੀ ਜਾਂਦੇ ਆ ਇਹ ਆਹ ਕਰਤਾ, ਇਹਨੇ ਉਹ ਕਿਉਂ ਨਹੀਂ ਕੀਤਾ, ਇਹਨੇ ਆਹ ਖੱਡ ਕਿਉਂ ਨਹੀਂ ਖੋਲ੍ਹੀ, ਇਹਨੇ ਆਹ ਫੱਟਾ ਚੱਕਤਾ, ਇਹਨੇ ਉਹ ਨਹੀਂ ਚੱਕਿਆ। ਮਤਲਬ ਮੈਂ ਹੈਰਾਨ ਆ ਕਿ ਜਿਸ ਲੈਵਲ ਦੀ ਮਤਲਬ ਡਿਬੇਟ ਚਲੀ ਗਈ, ਇਸ ਲੈਵਲ ਤੇ ਬੜੇ ਐਕਸਪੀਰੀਅੰਸਡ ਸੀਜ਼ਨਲ ਪੋਲੀਟੀਸ਼ੀਅਨ ਜਿਹੜੇ ਨੇ, ਉਹ ਨਹੀਂ ਪੰਜਾਬ ਦਾ ਦਰਦ ਸਮਝ ਰਹੇ। ਇਹੀ ਦੁੱਖ ਹੈ ਕਿ ਦੁੱਖ ਦਾ ਜ਼ਖਮ ਕਿਤੇ ਹੋਰ ਹੈ, ਮੱਲ੍ਹਮ ਕਿਤੇ ਹੋਰ ਲਾਈ ਜਾਂਦੇ ਆ। ਹਰ ਗੱਲ 'ਚ ਵੋਟਾਂ ਨਾ ਗਿਣੋ, ਬਾਅਦ 'ਚ ਵੋਟਾਂ ਬਹੁਤ ਟਾਈਮ ਪਿਆ, ਬੜੀ ਰਾਜਨੀਤੀ ਕਰ ਲਿਓ, ਥੱਕ ਜਾਓਗੇ ਤੁਸੀਂ ਲੋਕਾਂ ਕੋਲ ਜਾਂਦੇ ਜਾਂਦੇ, ਇੰਨਾ ਟਾਈਮ ਪਿਆ। ਪਰ ਘੱਟੋ ਘੱਟ ਇਸ ਟਾਈਮ ਨੂੰ ਤਾਂ ਵੋਟਾਂ ਨਾ ਸਮਝੋ ਨਾ। ਜਿਹੜਾ ਆਉਂਦਾ ਬਸ ਸਾਡੀ ਵਾਰੀ ਆ ਲੈਣ ਦਿਓ, ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ, ਤੀਜਾ ਕਹਿੰਦਾ ਸਾਡੀ ਵਾਰੀ ਆ ਲੈਣ। ਕੋਈ ਟਰੱਕ ਹੈ ਯਾਰ ਇਹ ਪੰਜਾਬ, ਵੀ ਹੁਣ ਮੈਂ ਚਲਾਊਂਗਾ ਇਹਨੂੰ ਇੰਨੇ ਕਿਲੋਮੀਟਰ, ਹੁਣ ਮੈਂ ਚਲਾਊਂਗਾ? ਪਹਿਲਾਂ ਵਾਲੇ ਡਰਾਈਵਰਾਂ ਨੂੰ ਅਸੀਂ ਲਾਹ ਕੇ ਦੇਖਿਓ, ਧੱਕਾ ਦੇ ਦਿੰਦੇ ਇਹਨਾਂ ਨੂੰ, ਦੇਖਿਓ ਹੁੰਦਾ ਕੀ ਹੈ ਇਹਨਾਂ ਨਾਲ। ਕਮਾਲ ਹੈ। ਕੀ ਕੀ ਨੁਕਸਾਨ ਕਰਤਾ ਜਨਾਬ? 3.75।